ਹਾਂ, ਫਿਰ ਉਹ ਤਾਂ ਖੋਲ ਕੇ ਜਿਹਦੇ ਮੋਬਾਈਲ ਹੈਗੇ ਨੇ ਉਹ ਆਇਡੈਂਟੀਫਾਈ ਕਰਾ ਲਾਂਗੇ। ਜੇ ਲੋਕ ਖੁੱਲੇ ਨੇ ਉਹਦਾ ਸਾਰਾ ਕੁਝ ਹੋਊਗਾ।
ਨਾ, ਲੋਕ ਨਹੀਂ ਖੁੱਲੇ ਹੈਗੇ ਉਹਨਾਂ ਦੇ।
ਉਹਦਾ ਖਿਲਾੜਾਂਗੇ, ਲੈਬ 'ਚ ਭੇਜਣੇ ਪੈਣੇ ਆ, ਉਹ ਖੋਲ ਲਾਂਗੇ। ਕੰਪਲੇਂਟ ਦੇ ਵਿਆਹ ਤੇ ਖੋਲ ਲਾਂਗੇ। ਉਹ ਸਾਡੇ ਕੋਲ ਟਕਰ ਸੌਫਟਵੇਅਰ ਨਹੀਂ ਹੈਗਾ।
ਓਕੇ।
ਹਾਂ।
ਸਹੀ ਹੈ ਕਿ ਰੱਖ ਲਾ ਉਹਨਾਂ ਨੂੰ, ਸਾਲੇ ਮੋਬਾਈਲਾਂ ਨੂੰ ਰੱਖ ਲੈਂਦੇ ਆ।
ਨਹੀਂ, ਕੰਪਲੇਂਟ ਤਾਂ ਤੁਸੀਂ ਦੇ ਦਿਓ, ਦੇ ਦਿਓ ਜੇ ਤੁਹਾਨੂੰ ਲੱਗਦਾ ਕੰਪਲੇਂਟ ਦੇਣੀ ਹੈ, ਯਾਰ ਸਾਹਿਬ ਨੂੰ ਦੇ ਦਿਓ।
ਨਹੀਂ, ਕੰਪਲੇਂਟ ਤਾਂ ਮੈਂ ਮਤਲਬ ਕਿ ਦਿਓ।
ਉਹ ਦੇ ਦਿੰਦੇ ਇੱਕ ਵੀ ਐਂ ਕਰਕੇ ਇੱਥੇ ਆਏ ਸੀ ਹਨਾ, ਕਿਉਂਕਿ ਮੋਬਾਈਲ ਵੀ ਉਹ ਵਧੀਆ ਨੇ ਸਾਲੇ, ਐ ਨਹੀਂ ਹੈਗੇ।
ਨਹੀਂ, ਕੰਪਲੇਂਟ ਤਾਂ ਬਣਦੀ ਹੈ ਬਾਬਾ ਜੀ।
ਮੋਬਾਈਲ ਨੇ। ਹਾਂ, ਤੜਕੇ ਦੀ ਲੱਗੇ
ਇੱਥੋਂ ਵਾਲੇ ਬੰਦਿਆਂ ਵੱਲੋਂ ਮਤਲਬ
ਨਹੀਂ, ਆਪਣਾ ਸਰਪੰਚ ਹੀ ਦੇ ਦੂਗਾ ਨਾ ਖੜੇ ਸਰਪੰਚ ਵੱਲੋਂ ਇੱਕ। ਹਾਂ।
ਬਸ ਠੀਕ ਹੈ, ਦੇ ਦਿਓ ਜੋ ਵੀ ਹੈਗਾ ਲੱਗਿਆ ਵੀ ਆਹ ਚੀਜ਼ ਹੈ।
ਰੇਜੀ ਕਰ ਦਿੰਦੇ ਨੰਬਰਦਾਰ।
ਆਹੋ, ਇਹ ਕਰਕੇ ਮੋਬਾਈਲ ਬੜਾ ਰੱਖਾਂ ਮੈਂ ਜੀ?
ਹਾਂਜੀ।
ਮੋਬਾਈਲ ਕੋਲੇ ਰੱਖ ਲਈ।
ਉਹ ਦੇਣੇ ਪੈਣੇ ਤੁਹਾਨੂੰ ਲਿਖ ਕੇ ਉਹਦਾ ਆਪਦੇ ਨੰਬਰ, ਤੁਸੀਂ ਫੋਟੋ ਖਿੱਚਣੀ, ਫੋਟੋ ਮੋਬਾਈਲ ਦੀਆਂ
ਫੋਟੋ ਖਿੱਚਣੀ ਸੀ ਹੈਂ।
ਕੰਪਲੇਂਟ ਦੇ ਨਾਲ ਦਵਾਂਗੇ, ਲਵਾਂਗੇ ਨਾ।
ਆਹੋ, ਅੱਛਾ, ਇੱਕ ਲਿਖ ਕੇ ਫਿਰ ਮੈਂ ਤੈਨੂੰ ਫੜਾ ਦਿੰਦਾ ਨਾ, ਤੁਹਾਡੇ ਕੋਲ ਭੇਜ ਦਿੰਦਾ।
ਬਸ ਭੇਜ ਦਿਓ ਫਿਰ ARO ਸਾਹਿਬ ਨੂੰ ਦੇ ਦਿਓ, ਆਪਣੀ ਜਿਹੜੀ ARO ਆਪਣੇ ਰਿਟਰਨਿੰਗ
ਇੱਕ ਕਾਪੀ ਉਹਨਾਂ ਨੂੰ ਦੇ ਦਾਂਗੇ, ਇੱਕ ਕਾਪੀ ਤੁਹਾਨੂੰ ਦੇ। ਠੀਕ ਹੈ ਜੀ, ਠੀਕ।
ਬਸ ਠੀਕ।
ਜੀ ਸਰ, ਕਿਸ ਤਰ੍ਹਾਂ ਜੀ ਮਸਲਾ ਜਿਹੜਾ ਦੇਖ ਰਹੇ ਹੋ, ਇੱਥੇ ਕੋਈ ਪਤਾ ਲੱਗਿਆ ਕਿ ਕੋਈ ਮੋਬਾਈਲ ਵਗੈਰਾ ਫੜਿਆ?
ਹਾਲ ਤਾਂ ਜੀ ਸਾਨੂੰ ਆਹ ਹੁਣੇ ਆਏ ਸੀ, ਉਹ ਕਹਿੰਦੇ ਫੋਨ 'ਜੇ ਮਿਲੇ ਨੇ, ਕੋਈ ਬਾਹਰੋਂ ਸ਼ਾਇਦ ਅਨਆਇਡੈਂਟੀਫਾਈ ਬੰਦੇ ਆ ਗਏ ਸੀ, ਉਹ ਜਾ ਕੇ ਹੁਣ ਆਇਡੈਂਟੀਫਾਈ ਕਰ ਰਹੇ, ਦੇ ਦਾਂਗੇ।
ਜੀ ਜੀ, ਧੰਨਵਾਦ ਜੀ। ਸੋ SHO ਸਾਹਿਬ ਕਹਿੰਦੇ ਜੀ ਜਾਂਚ ਕਰ ਰਹੇ ਆ। ਸੋ ਕੀ ਅੱਗੇ ਸਾਹਮਣੇ ਆਉਂਦਾ ਉਹ ਵੀ ਜਾਣਾਂਗੇ।
ਕੁਲਵੀਰ ਮੇਰੇ
ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ।
ਉਹਦੇ ਫੋਨ ਤੇ।